ਜੂਨ ਦੀਆਂ ਛੁੱਟੀਆਂ ਤੋਂ ਬਾਅਦ School ਖੁੱਲ੍ਹਦਿਆਂ ਹੀ ਆਦਰਸ਼ ਸਕੂਲਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਸ਼ੁਰੂ ਹੋ ਗਏ ਹਨ। ਅੱਜ Mansa ਦੇ ਪਿੰਡ ਭੋਪਾਲ ਵਿਖੇ ਚੱਲ ਰਹੇ ਆਦਰਸ਼ School ਦੇ ਅਧਿਆਪਕਾਂ ਨੂੰ ਕੱਢੇ ਜਾਣ ਦੇ ਰੋਸ ਵਜੋਂ ਅਧਿਆਪਕਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ School ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਮੁੜ ਅਧਿਆਪਕਾਂ ਨੂੰ ਬਹਾਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਅਸੀਂ ਜਿਹੜਾ ਭੋਪਾਲਾਂ ਦੇ ਵਿੱਚ ਆਦਰਸ਼ School ਹੈ, ਉਸ ਦੇ ਅੱਗੇ ਧਰਨਾ ਲਾਇਆ ਸੀਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਥੋਂ ਦਾ ਜਿਹੜਾ DO ਹੈ, ਉਹਨੇ ਬਿਨਾਂ ਕੋਈ ਲੈਟਰ ਦਿੱਤੇ ਬਿਨਾਂ, ਕੋਈ ਸਰਕਾਰ ਦਾ ਹੁਕਮ ਨਹੀਂ ਹੈਗਾ, 21 ਅਧਿਆਪਕ ਜਿਹੜੇ ਲੰਬੇ ਸਮੇਂ ਤੋਂ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਸੀਗੇ, ਜਿਨ੍ਹਾਂ ਦੀ ਬਹੁਤ ਵਧੀਆ ਯੋਗਤਾ ਗੀ ਪੜ੍ਹਾਉਣ ਵਾਸਤੇ, 7-7, 5-5, 7 ਸਾਲ ਹੋ ਗਏ ਉਹਨਾਂ ਨੂੰ ਪੜ੍ਹਾਉਂਦਿਆਂ ਨੂੰ, ਵਿੱਚੇ ਭੈਣਾਂ ਨੇ ਸਾਡੀਆਂ, ਵਿੱਚੇ ਸਾਡੇ ਮੁੰਡੇ ਹੈ, ਉਹਨਾਂ ਨੂੰ ਕੱਢ ਕੇ DO ਨੇ ਬਾਹਰ ਹੁਕਮ ਕਰਤਾ ਹੋਣ ਦਾ। ਤੇ ਉਹਨਾਂ ਨੇ ਬੜੇ DC ਸਾਹਿਬ ਕੋਲੇ, SDM ਸਾਹਿਬ ਕੋਲੇ ਤੇ DO ਕੋਲੇ ਗੇੜੇ ਮਾਰੇ, ਪਰ ਇੱਥੋਂ ਦਾ DO ਆ ਜਿਹੜਾ ਉਹ ਗੱਲ ਕਰਨ ਨੂੰ ਤਿਆਰ ਨਹੀਂ। ਮੁੱਖ ਮੰਤਰੀ ਦਾ ਰੋਲ ਆ ਜਿਹੜਾ ਉਹ ਵੀ DO ਸਾਹਿਬ ਨਿਭਾ ਰਹੇ ਹੈ। ਇਸ ਕਰਕੇ ਉਸ ਗੁੱਸੇ ਨੂੰ ਲੈ ਕੇ BKU Dakaunda ਵੱਲੋਂ ਤੇ ਸੰਯੁਕਤ ਮੋਰਚੇ ਦੀਆਂ ਹੋਰ ਵੀ ਕਾਫੀ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਗੇਟ ਦੇ ਅੱਗੇ ਧਰਨਾ ਲਾਇਆ ਸੀਗਾ। ਅੱਜ 1 ਤਰੀਕ ਤੋਂ ਅਸੀਂ ਸ਼ੁਰੂ ਕਰਤਾ, ਹੁਣ ਪੱਕਾ ਮੋਰਚਾ ਉੱਥੇ ਟੈਂਟ ਲੱਗ ਗਿਆ ਰਹੂਗਾ ਤੇ ਆਉਣ ਵਾਲੀ 4 ਤਰੀਕ ਨੂੰ ਅਸੀਂ ਵੱਡਾ ਇਕੱਠ ਕਰਕੇ ਇੱਥੋਂ ਦੇ DO ਦਾ ਜੇ ਕਹਿ ਦਈਏ ਜਿਹੜਾ ਵਤੀਰਾ ਗਾ ਬੋਲਣ ਦਾ ਜਾਂ ਧੱਕੇਸ਼ਾਹੀ ਕੀਤੀ ਹੈ ਉਸ ਅਧਿਆਪਕਾਂ ਨਾਲ, ਉਸ ਨੂੰ ਮੁੜ ਬਹਾਲ ਕਰਨ ਵਾਸਤੇ 4 ਤਰੀਕ ਨੂੰ ਵੱਡਾ ਇਕੱਠ ਕਰਕੇ ਇੱਥੋਂ ਕਿਸੇ ਪਾਸੇ ਲਿਜਾਵਾਂਗੇ, ਕਿਉਂਕਿ ਕਮੇਟੀ ਦੇ ਫੈਸਲਾ, ਕਮੇਟੀ ਬਣੀ ਹੋਈ ਹੈ ਜੋ ਫੈਸਲਾ ਕਰਤਾ ਤੇ ਇੱਥੋਂ ਦੇ ਨਫਾ ਨੁਕਸਾਨ ਦੀ ਕੋਈ ਵੀ ਕੋਈ ਨੁਕਸਾਨ ਹੁੰਦਾ, ਨਫਾ ਹੁੰਦਾ, ਇੱਥੋਂ ਦੇ DO ਤੇ ਇੱਥੋਂ ਦਾ DC ਜ਼ਿੰਮੇਦਾਰ ਹੈ। ਇਸ ਕਰਕੇ ਜਵਾਕਾਂ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਪਿੰਡਾਂ ਦੇ ਲੋਕਾਂ ਨੇ, ਪਿੰਡ ਦੇ ਬਹੁਤ ਸਾਰੇ ਆਮ ਲੋਕ ਆਏ ਹੈ ਵੀ ਬਹੁਤ ਧੱਕਾ ਹੋਇਆ। ਇਸ ਧੱਕੇ ਦੇ ਖਿਲਾਫ 4 ਤਰੀਕ ਨੂੰ ਬੇਨਤੀ ਕਰਦੇ ਆ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੇਰੀਆਂ ਮਾਤਾ ਭੈਣਾਂ ਨੂੰ ਵੀ ਆਪਣੇ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਘਰ ਘਰ ਦਾ ਬੰਦਾ ਭੋਪਾਲ School ਦੇ ਮੂਹਰੇ ਪਹੁੰਚਣ ਦੀ ਕਿਰਪਾਲਤਾ ਕਰੇ।
ਅੱਜ ਅਸੀਂ 10 ਤੋਂ ਲੈ ਕੇ 2 ਵਜੇ ਤੱਕ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਸੰਯੁਕਤ ਕਿਸਾਨ ਮੋਰਚਾ ਤੇ ਮਾਪਿਆਂ ਦੇ ਸਹਿਯੋਗ ਨਾਲ School ਵਿਖੇ School ਦੇ ਮੂਹਰੇ ਧਰਨਾ ਲਾਇਆ, ਜੋ ਕਿ ਵਧੀਆ, ਬਹੁਤ ਉਤਸ਼ਾਹਪੂਰਨ ਸੀਗਾ। ਤੇ ਅਸੀਂ ਹੁਣ ਅਗਲੇ 2 ਦਿਨ ਧਰਨਾ ਸਕੂਲ ਦੇ ਮੂਹਰੇ ਐਜ਼ it is ਲਾਵਾਂਗੇ ਤੇ ਜੇ ਨਾ ਪ੍ਰਸ਼ਾਸਨ ਨੇ ਸਾਡੀ ਗੱਲ ਮੰਨੀ ਤਾਂ ਅਸੀਂ 4 ਤਰੀਕ ਨੂੰ ਬਹੁਤ ਵੱਡਾ ਇੱਕ ਇਕੱਠ ਕਰਕੇ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਉਹਨੂੰ ਜਗਾਵਾਂਗੇ। ਧੰਨਵਾਦ।
ਸਾਡੇ ਵੱਲੋਂ ਅੱਜ ਪ੍ਰਸ਼ਾਸਨ ਨੂੰ ਚੇਤਾਵਨੀ ਦੇਣ ਦੇ ਨਾਤੇ ਅੱਜ ਦਾ ਇਕੱਠ ਕੀਤਾ ਗਿਆ ਸੀ, ਜੋ ਕਿ 10 ਤੋਂ 2 ਵਜੇ ਤੱਕ ਰੱਖਿਆ ਗਿਆ ਸੀ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਵੀ ਜੇ ਅੱਗੇ ਤੋਂ ਸਾਡੀਆਂ ਮੰਗਾਂ ਨੂੰ ਜਾਇਜ਼ ਠਹਿਰਾ ਕੇ ਅਤੇ ਸਾਨੂੰ ਆਪਦੇ ਹੱਕ ਬਹਾਲ ਨਾ ਕੀਤੇ ਗਏ ਤਾਂ 4 ਤਰੀਕ ਦਾ ਅਸੀਂ ਇੱਕ ਵੱਡਾ ਇਕੱਠ ਕਰਕੇ ਸਰਕਾਰ ਦਾ ਵਿਰੋਧ ਕਰਾਂਗੇ, ਪ੍ਰਸ਼ਾਸਨ ਦਾ ਵਿਰੋਧ ਕਰਾਂਗੇ।